ਸਕਦਾ ਹੈ। ਜਿੰਨੇ ਵੀ ایتھے کوئی ਪ੍ਰੋਗਰਾਮ ਉਲੀਕੇ ਗਏ ਨੇ, اوہ ਸਾਰੇ ਮੈਂ ਤੇ ਕਹਿਣਾ ਬੇਸ਼ੱਕ ਰੋਕ ਦਿਓ, ਜਿੰਨੀ ਹੋ ਸਕਦੀ ਹੈ ਵੱਧ ਚੜ੍ਹ ਕੇ ਆਪਣੇ ਪਿੰਡ, ਆਪਣੇ ਆਲੇ ਦੁਆਲੇ, ਆਪਣੇ ਪੱਧਰ ਤੇ ਆਪ ਜਿਹੜੀ ਸਹਾਇਤਾ ਕਰੋ ਲੋਕਾਂ ਦੀ, ਤਾਂ ਜੋ ਜਿਹੜੀ ਤੁਹਾਡੀ ਮਾਇਆ ਆ, ਤੁਹਾਡਾ ਸਹਿਯੋਗ ਆ, ਸਹੀ ਲੋਕਾਂ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ, ਕਿਉਂਕਿ ਕੋਈ ਬੰਦਾ ਮੇਰੀ ਗੱਲ ਨਾਲ ਸਹਿਮਤ ਹੋ ਸਕਦਾ ਆ, ਕੋਈ ਅਸਹਿਮਤ ਹੋ ਸਕਦਾ ਆ। ਜਿਹੜੇ ਇਸ ਟਾਈਮ ਮੌਜੂਦਾ ਹਾਲਾਤ ਬਣੇ ਹੋਏ ਨੇ ਇੰਡੀਆ ਪੰਜਾਬ ਦੇ ਵਿੱਚ, ਹੜ੍ਹ ਆਏ ਹੋਏ ਨੇ, ਪਿੰਡ ਨਹੀਂ, ਮਤਲਬ ਜ਼ਿਲ੍ਹਿਆਂ ਦੇ ਜ਼ਿਲ੍ਹੇ ਆਪਾਂ ਕਹਿ ਸਕਦੇ ਹਾਂ ਹੜ੍ਹ ਦੀ ਮਾਰ ਵਿੱਚ ਨੇ, ਲਪੇਟ ਵਿੱਚ ਨੇ, ਘਰਾਂ ਦੇ ਘਰ ਤਬਾਹ ਹੋ ਗਏ ਨੇ, ਬੇਜ਼ਬਾਨੇ ਪਸ਼ੂ ਜਿਹੜੇ ਨੇ ਉਹ ਪਾਣੀ ਵਿੱਚ ਰੁੜ੍ਹਦੇ ਨਜ਼ਰ ਆ ਰਹੇ ਨੇ, ਕੁਛ ਮੌਤਾਂ ਵੀ ਹੋਈਆਂ ਨੇ ਸੁਣਨ ਵਿੱਚ ਆ ਰਿਹਾ ਆ। ਲੋਕਾਂ ਦਾ ਬਹੁਤ ਨੁਕਸਾਨ ਹੋ ਗਿਆ, ਜਾਨੀ ਵੀ ਤੇ ਮਾਲੀ ਵੀ। ਫਸਲਾਂ ਤਬਾਹ ਹੋ ਗਈਆਂ ਨੇ, ਗੁਰੂ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਆ, ਗੁਰੂ ਮਹਾਰਾਜ ਦੇ ਸਰੂਪ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾ ਰਹੇ ਨੇ ਲੋਕ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਪ੍ਰਸ਼ਾਸਨ ਵੀ ਆਪਣੇ ਲੈਵਲ ਤੇ ਹੈਲਪ ਕਰ ਰਿਹਾ ਹੈ ਲੋਕਾਂ ਦੀ, ਪਰ ਮੈਨੂੰ ਲੱਗ ਰਿਹਾ ਕਿ ਪ੍ਰਸ਼ਾਸਨ ਦੇ ਵੀ ਵੱਸ ਦੀ ਗੱਲ ਨਹੀਂ ਆ। ਲੋਕ ਵੀ ਇੱਕ ਦੂਜੇ ਦੀ ਹੈਲਪ ਕਰ ਰਹੇ ਨੇ, ਜਥੇਬੰਦੀਆਂ ਵੀ ਆਪੋ ਆਪਣੇ ਲੈਵਲ ਤੇ ਲੋਕਾਂ ਦੀ ਹੈਲਪ ਕਰ ਰਹੀਆਂ ਨੇ, ਲੋਕਾਂ ਤੱਕ ਜਿਹੜਾ ਲੋੜੀਂਦਾ ਸਮਾਨ ਪਹੁੰਚਾਇਆ ਜਾ ਰਿਹਾ ਆ। ਤੇ ਪਰਦੇਸਾਂ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਭੈਣ ਭਰਾ ਵਸਦੇ ਨੇ, ਹਰ ਕੋਈ ਭੈਣ ਭਰਾ ਆਪਣੀ ਥਾਂ ਤੇ ਜਿਹੜਾ ਹੈ ਚਿੰਤਾ ਕਰ ਰਿਹਾ ਆ ਕਿ ਉਹਨਾਂ ਦਾ ਪਰਿਵਾਰ ਇੰਡੀਆ ਵਸਦਾ ਆ, ਕਿਸੇ ਦੀ ਮਾਂ ਉੱਥੇ ਵਸਦੀ ਆ, ਕਿਸੇ ਦਾ ਭਰਾ ਵਸਦਾ ਆ, ਕਿਸੇ ਦੇ ਕੋਈ ਸਹੁਰਾ ਪਰਿਵਾਰ ਉੱਥੇ ਆ, ਕਿਸੇ ਦੀ ਕੋਈ ਭੈਣ ਉੱਥੇ ਆ, ਠੀਕ ਹੈ ਜੀ। ਤੇ ਸਾਰੇ ਪਾਸੇ ਜਿਹੜਾ ਆ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਆ। ਮੇਰੀ ਖੁਦ ਮਾਂ ਉੱਥੇ ਵਸਦੀ ਆ, ਮੇਰਾ ਭਰਾ ਆ, ਛੋਟੇ ਛੋਟੇ ਬੱਚੇ ਆ ਉਹਨਾਂ ਦੇ, ਠੀਕ ਹੈ ਜੀ। ਸੋ ਆਪਾਂ ਵੀ ਆਪਣੇ ਲੈਵਲ ਤੇ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇੱਕ ਦੂਜੇ ਦੀ ਜਾ ਕੇ ਬਾਂਹ ਫੜੋ, ਜਿੱਥੇ ਲੋੜ ਪੈਂਦੀ ਆ ਤੁਸੀਂ ਜਾਓ, ਆਪਣੀ ਹੈਲਪ ਕਰੋ। ਤੇ ਇਹ ਨਹੀਂ ਆ ਕਿ ਸਾਡੇ ਅਜੇ ਤੱਕ ਸੁੱਕਾ ਆ ਤੇ ਸਾਨੂੰ ਕੋਈ ਪਰਵਾਹ ਨਹੀਂ, ਹੋਰ ਆਲੇ ਦੁਆਲੇ ਬਹੁਤ ਸਾਰਾ ਨੁਕਸਾਨ ਹੋ ਰਿਹਾ ਆ। ਤੇ ਆਪਾਂ ਵੀ ਆਪਣੇ ਲੈਵਲ ਤੇ ਜਿੰਨੇ ਜੋਗੇ ਹੈਗੇ ਆ, ਪਰਮਾਤਮਾ ਨੇ ਜਿੰਨੇ ਜੋਗਾ ਬਲ ਬਖਸ਼ਿਆ ਆ, ਆਪਾਂ ਵੀ ਤਿਆਰ ਆ, ਆਪਾਂ ਵੀ ਹੈਲਪ ਕਰਾਂਗੇ, ਠੀਕ ਹੈ ਜੀ। ਬਾਕੀ ਗੱਲ ਰਹੀ ਹੁਣ ਆਪਾਂ ਪਰਦੇਸਾਂ ਦੇ ਵਿੱਚ ਆ ਜੀ, ਠੀਕ ਹੈ ਜੀ, ਆਪਾਂ ਇੱਥੇ ਜੌਬ ਕਰਦੇ ਆ ਜਾਂ ਮੈਂ ਹੁਣ ਟਿਕਟੋਕ ਤੇ ਕੋਈ ਸਮਾਨ ਸੈੱਲ ਕਰ ਰਿਹਾ ਆ, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਆ ਉਹ ਜ਼ਾਹਰ ਹੋ ਜਾਂਦਾ ਹੈ ਕਿ ਉਹ ਬੰਦਾ ਕੰਮ ਕਰ ਰਿਹਾ, ਜਿਹੜਾ ਬੰਦਾ ਨਾਰਮਲ ਜੌਬ ਤੇ ਜਾ ਰਿਹਾ ਉਹ ਜ਼ਾਹਿਰ ਨਹੀਂ ਹੁੰਦਾ, ਹੈ ਨਾ। ਤੇ ਇਸ ਕਰਕੇ ਇਹ ਨਹੀਂ ਹੁੰਦਾ ਕਿ ਸਾਨੂੰ ਕਿਸੇ ਗੱਲ ਦਾ ਦੁੱਖ ਨਹੀਂ ਆ, ਸਾਡੇ ਵੀ ਸਾਹ ਸੁੱਕੇ ਰਹਿੰਦੇ ਆ, ਸਾਡਾ ਵੀ ਪਰਿਵਾਰ ਉੱਥੇ ਵਸਦਾ ਆ, ਠੀਕ ਹੈ ਜੀ। ਤੇ ਬਾਕੀ ਮੈਨੂੰ ਜਿਹੜੀ ਗੱਲ ਜਿਹਦੇ ਕਰਕੇ ਮੈਂ ਸਭ ਤੋਂ ਪਹਿਲਾਂ ਮਾਫੀ ਮੰਗੀ ਸੀ, ਉਹ ਇਹ ਆ ਕਿ ਸਾਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਦੇ ਵਿੱਚ ਹੀ ਸ਼ਲੋਕਾਂ ਦੇ ਵਿੱਚ ਸਾਨੂੰ ਗੱਲ ਸਮਝਾਈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਹੜਾ ਪਾਣੀ ਆ, ਉਹਨੂੰ ਸਾਨੂੰ ਮਹਾਰਾਜ ਨੇ ਪਿਤਾ ਦੱਸਿਆ ਕਿ ਉਹ ਸਾਡਾ ਪਿਤਾ ਆ। ਤੇ ਪਿਓ ਜਿਹੜਾ ਆ, ਬੱਚਿਆਂ ਦੇ ਨਾਲ ਜੇ ਨਾਰਾਜ਼ ਹੋਵੇ ਤਾਂ ਹੀ ਝਿੜਕਾਂ ਮਾਰਦਾ ਆ। ਕੋਈ ਸਾਡੇ ਕੋਲ ਗਲਤੀ ਹੋਈ ਆ, ਮੈਨੂੰ ਲੱਗਦਾ ਹੈ ਕਿ ਸਾਡੇ ਕੋਲ ਕੋਈ ਗਲਤੀ ਹੋਈ ਆ ਜਿਹਦਾ ਸਾਨੂੰ ਜਾਂ ਤਾਂ ਪਤਾ ਨਹੀਂ ਆ, ਜਾਂ ਪਤਾ ਵੀ ਆ ਤਾਂ ਅਸੀਂ ਅਣਜਾਣ ਬਣੇ ਆ। ਚਲੋ ਜੋ ਵੀ ਆ, ਮੈਨੂੰ ਲੱਗਦਾ ਸਾਡੇ ਕੋਲ ਗਲਤੀ ਹੋਈ ਆ, ਤਾਂ ਹੀ ਜਿਹੜਾ ਪਾਣੀ ਆ, ਪਿਤਾ ਆ, ਸਾਡੇ ਨਾਲ ਨਾਰਾਜ਼ ਆ ਤੇ ਇਹ ਜਿਹੜਾ ਪ੍ਰਕੋਪੀਆਂ ਹੋ ਰਹੀਆਂ ਨੇ ਕੁਦਰਤੀ ਰੂਪ ਵਿੱਚ ਸਾਡੇ ਪੰਜਾਬ ਦੇ ਵਿੱਚ। ਸੋ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਹਾਂ ਕਿ ਪਰਮਾਤਮਾ ਤੋਂ ਅੱਗੇ ਅਰਦਾਸ ਕਰੀਏ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਮਾਫ ਕਰੇ, ਜਿਹੜੀਆਂ ਹੋਈਆਂ ਗਲਤੀਆਂ ਭੁੱਲਾਂ ਨੇ ਸਾਡੀਆਂ ਬਖਸ਼ ਦੇਵੇ ਤੇ ਇਹ ਜਿਹੜੇ ਹੜ੍ਹ ਆਏ ਹੋਏ ਨੇ ਹਾਲੇ ਵੀ ਰੁਕ ਜਾਣ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਆਲਰੇਡੀ। ਤੇ ਜਿਹੜੇ ਵੀ ਭੈਣ ਭਰਾ ਬਾਹਰ ਰਹਿੰਦੇ ਨੇ, ਵੱਧ ਚੜ੍ਹ ਕੇ ਇੱਕ ਦੂਜੇ ਦਾ ਹੱਥ ਫੜੋ, ਜਿੰਨੀ ਕੋਈ ਸੇਵਾ ਕਰ ਸਕਦਾ ਹੈ। ਜਿੰਨੇ ਵੀ ਇੱਥੇ ਕੋਈ ਪ੍ਰੋਗਰਾਮ ਉਲੀਕੇ ਗਏ ਨੇ, ਉਹ ਸਾਰੇ ਮੈਂ ਤੇ ਕਹਿੰਦਾ ਬੇਸ਼ੱਕ ਰੋਕ ਦਿਓ, ਜਿੰਨੀ ਹੋ ਸਕਦੀ ਹੈ ਵੱਧ ਚੜ੍ਹ ਕੇ ਆਪਣੇ ਪਿੰਡ, ਆਪਣੇ ਆਲੇ ਦੁਆਲੇ, ਆਪਣੇ ਪੱਧਰ ਤੇ ਆਪ ਜਿਹੜੀ ਸਹਾਇਤਾ ਕਰੋ ਲੋਕਾਂ ਦੀ, ਤਾਂ ਜੋ ਜਿਹੜੀ ਤੁਹਾਡੀ ਮਾਇਆ ਆ, ਤੁਹਾਡਾ ਸਹਿਯੋਗ ਆ, ਸਹੀ ਲੋਕਾਂ ਤੱਕ ਪਹੁੰਚ ਸਕੇ। ਜੇ ਕੋਈ ਵਾਧਾ ਘਾਟਾ ਬੋਲ ਜਾਣਾ ਹੈ, ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ। ਆਪਾਂ ਮਿਲਦੇ ਹਾਂ ਜੇ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।